ਲੈ ਵੀਰੇ, ਮੱਝ ਆਈ ਹੈ ਅਹ ਮੌੜਾਂ ਤੇ ਫੇਰ ਦਿਖਾ ਦਿਆਂ।
ਤੋਰ ਦੇ, ਤੋਰ ਦੇ ਲੰਬੀ।
ਲੇਵਾ ਲੂਵਾ ਬਹੁਤ ਚੰਗਾ ਹੈ। ਤੇ ਆ ਜਾ, ਮੋੜ ਦਿਆ। ਮੈਂ ਲੇਵਾ ਦਿਖਾ ਦਿਆਂ, ਚੈੱਕ ਕਰਵਾ ਦਿਆਂ। ਲੇਵੇ ਦੀ ਬਹੁਤ ਸਾਫ ਹੈ। ਚਲੋ ਜੀ, ਉਮਰ ਦੀ ਤਾਂ ਪੱਕੀ ਹੈ ਥੋੜੀ ਜੀ। ਦੇਖਦੇ ਆ ਕੀ ਭਾਅ ਪੰਤਾ, ਦੁੱਧ ਦਾ ਕੀ ਰੱਖਦੇ ਆ ਬਾਈ। ਸਿਰ ਤੋਂ ਵੀ ਦਿਖਾ ਦਿਆਂ, ਸਿੰਗ ਤਾਂ ਹੈ ਥੋੜੇ ਜਿਹੇ ਵੱਡੇ। ਪੁੱਛ ਲੈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ?
ਖੜਿਆਲ ਬਾਈ, ਖੜਿਆਲ ਪਿੰਡ ਹੈ ਜੀ।
ਹੈ? ਖੜਿਆਲ।
ਹਾਂਜੀ।
ਤੇ ਕਿੰਨੇ ਚਿਰ ਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਹੋ ਗਿਆ ਜੀ ਬਾਰਾਂ ਦਿਨ ਜੀ, ਬਾਰਾਂ ਦਿਨ ਸੂਈ ਨੂੰ ਹੋ ਗਏ ਜੀ।
ਹੈ ਜੀ? ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਕਿੰਨਾ ਦੁੱਧ ਆ ਇਹਦੇ ਥੱਲੇ?
ਦੁੱਧ ਹੋਈ ਹੁਣ ਬਾਰਾਂ ਕਿਲੋ ਜੀ।
ਬਾਰਾਂ ਕਿਲੋ ਦੁੱਧ ਹੈ।
ਹਾਂਜੀ, ਐਨ ਹਾਜ਼ਰ ਤਿਆਰ ਹੈ ਜੀ, ਤਿਆਰ ਆ ਬਾਰਾਂ ਕਿਲੋ ਹੁਣ ਜੀ।
ਹੈ? ਤਿਆਰ ਆ ਬਾਰਾਂ ਕਿਲੋ। ਤੇ ਰੇਟ
ਰੇਟ ਪਚਾਸੀ ਹਜ਼ਾਰ ਜੀ।
ਕਿੰਨੇ ਸੂਏ ਆ?
ਸੂਏ ਚੌਥੇ ਜੀ। ਆ ਕੱਦ ਜ਼ਰੂਰ ਮਦਰਾ ਜੀ, ਦੁੱਧ ਬਾਰਾਂ ਕਿਲੋ ਆ।
ਚੌਥੇ ਸੂਏ ਆ। ਅੱਛਾ, ਜਮਾ ਮੱਛੀ ਮੋਟਰ ਹੀ ਆ।
ਹਾਂ ਹਾਂ, ਥੱਲੋਂ ਦੇਖ ਲਓ ਜੀ, ਲੱਖ ਵਾਲਾ ਲੇਵਾ ਲੱਗਿਆ ਹੋਇਆ ਮੈਂ ਇਹਦੇ।
ਆਹ ਕਾਹਨੂੰ ਪੁੱਛਦਾ, ਡੁੱਬ ਜਾਣਿਆ। ਲੈ ਫੇਰ ਦਿਖਾਤੀ ਤੋਰ ਕੇ ਕਿਰ।
ਇਹ ਪਤਾ ਬਾਈ ਕੀ ਗੱਲ ਆ, ਇਹ ਥੋੜੀ ਇਹ ਇਹ ਬਾਈ ਥੋੜੀ ਕੱਦ ਦੇ ਵਾਰਤ, ਜੇ ਕੱਦ ਹੁੰਦਾ ਪਚਾਨਵੇਂ ਹਜ਼ਾਰ ਦੀ ਵੈਸਤੀ।
ਬਾਈ ਕਹਿੰਦਾ ਲੱਖ ਵਾਲੀ ਦਾ ਲੇਵਾ ਲੱਗਿਆ ਹੋਇਆ। ਹਾਂ, ਕੱਦ ਦੀ ਛੋਟੀ ਆ। ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦੇ ਤੇਰਾ, ਮੋਬਾਈਲ ਨੰਬਰ ਬੋਲ ਦੇ।
ਦੁੱਧ ਨੂੰ ਬਹੁਤ ਖਰੀ ਆ ਬਾਈ ਹੈ। ਚੁਰਾਨਵੇਂ ਛੇ ਪਚਵੰਜਾ ਜੀ।
ਚੁਰਾਨਵੇਂ ਛੇ ਪਚਵੰਜਾ ਛਿਆਸੀ ਨੌ ਅਠਾਸੀ।
ਹਾਂ, ਛਿਆਸੀ ਨੌ ਅਠਾਸੀ ਜੀ, ਅਠਾਸੀ ਜੀ।
ਧੰਨਵਾਦ ਵੀਰੇ।
ਠੀਕ।
ਜਦੋਂ ਲੈਣ ਲਈ ਬਾਈ ਨਾਲ ਸੰਪਰਕ ਕਰਿਓ। ਮੋਬਾਈਲ ਨੰਬਰ ਬੋਲਤਾ ਬਾਈ ਨੇ।
ਝੋਟਾ ਤੇ ਘੋੜਾ ਕਰਨਾ ਹਰੇਕ ਬੰਦਾ ਨਹੀਂ ਲਾਉਂਦਾ।
ਪੁੱਛਦੇ ਆ ਬਾਈ ਨੂੰ ਕੀ ਭਾਅ। ਇੱਕ ਮਿੰਟ, ਮੋੜ ਮਾੜਾ ਜਿਹਾ। ਮੋੜ ਦਾ ਮੋੜ ਦਾ ਸਾਰਾ ਕੁਝ ਦੱਸ ਦੇ ਹੁਣ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ।
ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ।
ਹਾਂਜੀ, ਤੇ ਸਾਢੇ ਤਿੰਨ ਸਾਲ ਉਮਰ ਹੈ ਬਾਈ ਇਹ ਕੱਟੇ ਦੀ।
ਅੱਛਾ, ਸਾਢੇ ਤਿੰਨ ਸਾਲ ਉਮਰ ਹੈ।
ਬਸ ਐਂ ਰੱਖ ਲਾ।
ਹਾਂ, ਕਿੰਨੀ ਉਮਰ ਹੈ?
ਸਾਢੇ ਤਿੰਨ ਸਾਲ ਆ ਬਾਈ,
ਖੜਦੀ ਹੈ ਜੇ ਕੱਟ
ਸਾਢੇ ਤਿੰਨ ਸਾਲ। ਦੱਸ ਦੋ, ਕੋਈ ਲਾ ਲਓ ਨਾ ਨਾ ਹੱਥ ਨਹੀਂ ਫੜਦਾ ਇਹਨੂੰ ਕੋਈ।
ਬਸ ਇੱਕੋ ਹੀ ਗੱਲ ਆ।
ਅੱਛਾ, ਇਹ ਹੁਣ ਵੇਚਣ ਆਏ ਹੋ ਕਿ ਸੋਹ ਦੀ ਲਿਆਏ ਹੋ?
ਬ-
ਅੱਸੀ ਪਰਸੈਂਟ ਗੇੜਾ, ਵੀਹ ਪਰਸੈਂਟ ਸੇਲ।
ਜੇ ਸੇਲ ਹੋਵੇ ਤਾਂ ਭਲਾ ਕਿੰਨੇ ਦੀ ਕਰੋਗੇ?
ਦੋ ਲੱਖ ਰੁਪਇਆ ਦੇਣ ਲੈਣਾ।
ਦੋ ਲੱਖ।
ਹਾਂਜੀ।
ਕਿੰਨੀ ਉਮਰ ਹੋ ਗਈ ਇਹਦੀ?
ਸਾਢੇ ਤਿੰਨ ਸਾਲ
ਸਾਢੇ ਤਿੰਨ ਸਾਲ ਦੀ।
ਬਸ ਓਏ।
ਤੇ ਨਸਲ ਨੁਸਲ ਕਿਹੜੀ ਹੈ, ਦੱਸ ਦਿਓ ਫਿਰ।
ਨਸਲ ਨੁਸਲ ਦਾ ਕੋਈ ਐਵੇਂ ਝੂਠ ਦਾ ਦੇਖ, ਉਹ ਤਾਂ ਵਪਾਰੀਆਂ ਜੇ ਕੋਲੇ ਹੁੰਦੇ ਆ ਹਨਾ, ਆਪਣੇ ਕੋਲੇ ਕੋਈ ਨਹੀਂ।
ਹਾਂ, ਪਤਾ ਨਹੀਂ ਹੈਗਾ।
ਵੀਹ ਸਾਲ ਹੋ ਗਏ, ਠੀਕ ਆ। ਇਹਦੀ ਮਾਂ ਦਾ ਬੈੱਡ ਸੋਲਾਂ ਲੀਟਰ ਦੁੱਧ, ਠੀਕ ਆ। ਅਗਲਾ ਚਾਹੇ ਦਸ ਦਿਨ ਚੋਈ ਜਾਵੇ। ਹਾਂ, ਛਿਆਸੀ ਨੌ ਨੜਿਨਵੇਂ ਬਾਰਾਂ ਦੋ ਸੌ ਬਾਈ, ਪੱਖੋ ਕਲਾਂ।
ਮੋਬਾਈਲ ਨੰਬਰ ਬੋਲੋ। ਆ ਕਿਹੜੀ ਬਰਨਾਲੇ?
ਹਾਂ, ਚੌ ਪੱਖੋ।
ਜ਼ਬਰਦਸਤ। ਕੁਛ ਹਜੇ ਕਹੇ ਬਾਈ ਕਹਿੰਦਾ ਧੱਕ ਤਾਂ ਲਊਗੀ। ਤੇ ਪੁੱਛਦੇ ਆ। ਫੜਿਆ ਕਰਨਾ ਕਿ ਆਪਾਂ ਵੱਡੀਆਂ ਪਾਉਣੀ। ਮੋੜ ਦਿਆ। ਆ ਜਾ, ਆ ਜਾ, ਮੋੜ ਦੇ।
ਮੱਥੇ ਦੀ ਬਣਤਰ ਦਿਖਾ ਦਈਏ, ਇਸ ਹਿਸਾਬ ਦੀ ਹੈ, ਸੂਣ ਵਾਲੀ ਹੈ। ਚੱਲ ਬੰਨ ਲੈ, ਬੰਨ ਲੈ, ਬੰਨ ਲੈ। ਪੁੱਛਦੇ ਆ ਬਾਈ ਨੂੰ ਕੀ ਭਾ ਭਾਂਤਾ। ਮੈਂ ਜ਼ਬਰਦਸਤ ਹੈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਭਾਅ ਭਾਂਤਾ ਇਹਦਾ?
ਇਹਦਾ ਇੱਕ ਨੱਬੇ ਜੀ, ਇੱਕ ਲੱਖ ਨੱਬੇ ਹਜ਼ਾਰ ਜੀ,
ਇੱਕ ਆ ਜਾ ਇੱਧਰ ਨੂੰ ਹੋ ਜਾ, ਨਰਾਲਾ ਹੋ ਜਾ। ਹਾਂ, ਦੱਸੋ ਹੁਣ, ਦੱਸੋ।
ਇੱਕ ਲੱਖ ਨੱਬੇ ਹਜ਼ਾਰ ਜੀ।
ਇੱਕ ਲੱਖ ਨੱਬੇ।
ਹਾਂਜੀ।
ਤੇ ਪਿਛਲੇ ਸਾਲ ਕਿੰਨੇ ਲੀਟਰ ਦੁੱਧ ਕੱਢਿਆ?
ਪਿਛਲੇ ਸਾਲ ਚੌਦਾਂ ਲੀਟਰ ਦੁੱਧ ਕੱਢਿਆ ਜੀ।
ਚੌਦਾਂ ਲੀਟਰ ਦੁੱਧ ਦਿੱਤਾ।
ਹਾਂਜੀ। ਐਤਕੀ ਸਤਾਰਾਂ ਅਠਾਰਾਂ ਦੀ ਉਮੀਦ ਹੈ।
ਸਤਾਰਾਂ ਸਤਾਰਾਂ ਅਠਾਰਾਂ ਦੇਊਗੀ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਹਜੇ ਦਸ ਕੁ ਦਿਨ ਲੈ ਜੂਗੀ।
ਦਸ ਦਿਨ ਲੈ ਜੀ।
ਹਾਂ।
ਕਹਿੰਦੇ ਸੂਏ ਸੂ ਹੋਣੇ
ਇਹ ਦੂਜੇ ਸੂਏ ਆ ਜੀ।
ਦੂਜੇ।
ਹਾਂਜੀ।
ਠੀਕ ਹੈ, ਮੈਂ ਸਾਈਜ਼ ਦੇ ਹਿਸਾਬ ਨਾਲ ਦੂਜੇ। ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਫਿਰ।
ਅਠਾਨਵੇਂ ਇੱਕ ਸੌ ਇਕਤਾਲੀ ਸਤਾਰਾਂ ਪੰਜ ਸੌ ਅਠਾਨਵੇਂ ਇੱਕ ਸੌ ਇਕਤਾਲੀ ਸਤਾਰਾਂ ਪੰਜ ਸੌ ਚੁਤਾਲੀ ਜੀ।
ਅਠਾਨਵੇਂ ਇੱਕ ਸੌ ਇਕਤਾਲੀ, ਹਾਂ, ਗਿਆਰਾਂ ਪੰਜ ਸੌ ਚੁਤਾਲੀ। ਲਓ ਵੀ, ਲਾਈਨ ਵਿੱਚ ਸੰਪਰਕ ਕਰ ਲਿਓ ਬਾਈਆਂ ਨਾਲ। ਇਹ ਮੱਝ ਹੈ, ਹੈ ਵੀ ਸਰੀਰ ਦੀ ਮੱਝ ਹੈ। ਲੈ ਵੀ ਮੱਝ ਦੇ ਹੁੰਦੇ ਆ। ਕਿੰਨਾ ਕੁ ਮੁੱਲ ਭਾਅ ਭਾਂਤਾ ਮੰਗਦਾ ਬਾਈ? ਛੋਟੇ ਜਿਹੇ ਕੱਦ ਦੀ ਝੋਟੀ ਆ, ਕਿਵੇਂ ਸੂਏ ਆ। ਆ ਜਾ, ਮੋੜ ਲਿਆ। ਤੇ ਕੀ ਭਾਅ ਭਾਂਤਾ? ਚੱਲ ਬੰਨ ਫਿਰ, ਦੇਖਦੇ ਆ ਕੀ ਮੰਗਦਾ, ਕੀ ਭਾਅ ਭਾਂਤਾ ਬਾਈ ਤਾਂ, ਕਿੰਨੇ ਦੀ ਛੱਡੂ ਤੇ ਕਿੰਨਾ ਮੁੱਲ ਕਰੂ। ਲੈ ਆ ਜਾ ਸਾਈਡ ਤੇ।
ਪਚਾਨਵੇਂ ਹਜ਼ਾਰ।
ਹਾਂ, ਕਿਹੜਾ ਪਿੰਡ ਆਪਣਾ?
ਚੌ ਪਿੰਡ ਆਪਣਾ।
ਚੌ। ਤੇ ਕਿੰਨੇ ਲੀਟਰ ਦੁੱਧ ਆ ਮੈਂ ਚਣਾ?
ਦੁੱਧ ਦੇ ਦੂ ਬਾਰਾਂ ਲੀਟਰ।
ਬਾਰਾਂ ਲੀਟਰ ਦੇ ਦੂ। ਕਿੰਨੇ ਚਿਰ ਦੀ ਸੂਈ ਆ?
ਸੂਈ ਤਾਂ ਹੋਊ ਵੀਹ ਕੁ ਦਿਨਾਂ ਦੀ।
ਵੀਹ ਕੁ ਦਿਨਾਂ ਦੀ। ਤੇ ਕਿੰਨੇ ਸੂਏ ਆ?
ਸੂਆ ਤੀਜਾ।
ਤੀਜਾ, ਤੀਜਾ ਸੂਆ।
ਤੀਜਾ ਤੀਜਾ।
ਤੇ ਅੱਛਾ, ਮੋਬਾਈਲ ਨੰਬਰ ਬੋਲ ਦੇ ਤੇਰਾ ਫਿਰ।
ਨੱਬੇ ਚਾਰ ਅਠਾਰਾਂ ਜ਼ੀਰੋ ਅਠਾਰਾਂ ਚੁਰਾਸੀ।
ਹੂੰ, ਠੀਕ ਹੈ, ਧੰਨਵਾਦ। ਲੈ ਵੀ ਮੱਝ ਚੈੱਕ ਕਰੋ, ਬਹੁਤ ਸੋਹਣੀ ਮੱਝ ਹੈਗੀ ਤੇ ਮੌੜ ਮੰਡੀ ਤੇ ਆਈ ਹੋਈ ਆ। ਤੋਰ ਲਾ ਬਾਈ ਮਾੜਾ ਜਿਹਾ, ਤੋਰ ਕੇ ਦਿਖਾਉਂਦੇ ਤੁਹਾਨੂੰ, ਕਰਾਉਣਾ ਚੈੱਕ। ਥਾਲਾ ਤੇ ਮਾਰ ਦੇ ਮਾੜਾ ਜਿਹਾ। ਤੇ ਝੋਟੀ ਬਹੁਤ ਪਲੀ ਹੋਈ ਆ, ਘਰੂ ਹੈ। ਇਹ ਬੰਦਾ ਵਪਾਰੀ ਨਹੀਂ ਹੈਗਾ, ਦੱਸ ਦਈਏ ਪਹਿਲਾਂ, ਵਪਾਰ ਨਹੀਂ ਕਰਦਾ ਬਾਈ ਇਹ। ਘਰੇ ਪਾਲੀ ਹੋਈ ਝੋਟੀ ਹੈ, ਸੋਹਣੀ ਆ, ਕੁੰਡੀ ਹੈ। ਮਾੜਾ ਸਿੰਗਾਂ ਤੇ ਮਾਰ ਕੇ ਦਿਖਾ ਦੇ, ਸਾਰੀ ਡਿਟੇਲ ਦਿਖਾ ਦੇ ਮੱਝ ਦੀ। ਕਰਦੇ ਆਂ ਬਾਈ ਨਾਲ ਆਪਾਂ ਗੱਲਬਾਤ, ਬੰਨ ਲੈਣ ਦੇ। ਕੀ ਕੀ ਪਾ ਭਾਂਤਾ ਮੰਗਦਾ, ਕਿਹੜੇ ਪਿੰਡੋਂ ਆ? ਆ ਇਧਰਲੇ ਪਾਸੋਂ ਦਿਖਾਈ ਮੈਂ ਝੋਟੀ ਨੂੰ। ਝੋਟੀ ਬਹੁਤ ਸੋਹਣੀ ਹੈਗੀ, ਸ਼ਾਨਦਾਰ ਹੈਗੀ।
ਕੁੰਡੀ ਹੈ, ਲੰਮੀ ਪੂਸ ਚੜਮੇ ਪੁੱਟ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿਹੜੇ ਪਿੰਡ ਹੈ?
ਬਾਈ ਹੀਰੋ ਕਲਾਂ।
ਹੀਰੋ ਕਲਾਂ। ਤੇ ਘਰ ਦੀ ਝੋਟੀ ਆਪਣੀ?
ਘਰ ਦੀ ਹੈ ਜੀ।
ਕੋਈ ਵਪਾਰ ਨਹੀਂ ਕਰਦੇ?
ਨਾ ਨਾ ਜੀ, ਘਰ ਦੀ ਮੱਝ।
ਅੱਛਾ, ਕੈ ਲੀਟਰ ਦੁੱਧ ਹੈ?
ਇਹ ਸਰ ਤੇਰਾਂ ਲੀਟਰ ਦੁੱਧ ਹੈ ਜੀ।
ਤੇਰਾਂ ਲੀਟਰ ਦੁੱਧ ਹੈ।
ਦਸ ਬਾਰਾਂ ਨੇ ਸੂਈ ਹੋਈ ਹੈ।
ਕਿੰਨੇ ਦਿਨਾਂ ਦੀ ਸੂਈ ਹੈ?
ਦਸ ਬਾਰਾਂ ਨੇ ਸੂਈ ਹੋਈ ਹੈ।
ਦਸ ਬਾਰਾਂ ਦੀ, ਮਗਰ ਕੱਟੀ ਆ।
ਮਗਰ ਕੱਟੀ ਹੈ ਜੀ।
ਤੇ ਠੀਕ ਹੈ। ਤੇ ਕੀ ਭਾਅ ਪੰਤਾ?
ਡੇਢ ਲੱਖ ਰੁਪਇਆ ਮੰਗਦੇ।
ਡੇਢ ਲੱਖ।
ਹਾਂਜੀ, ਦੇਣ ਨਾਲ ਹੋ ਜੂ ਜੀ।
ਦੇਣ ਲੈਣ ਵਿੱਚੋਂ ਕਰ ਲਵਾਂਗੇ ਮਾਨਤਾਨ।
ਕਰਦਾ ਹੈ ਮਾਨਤਾਨ ਜੀ।
ਤੇ ਕਹਿੰਦੇ ਸੂਏ ਆ ਝੋਟੀ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਝੋਟੀ ਆ ਬਾਈ। ਦਿਖਾ ਦੋ ਦੁਬਾਰੇ ਦਿਖਾ, ਬਹੁਤ ਸੋਹਣਾ ਰੰਗ ਆ ਗਿਆ ਝੋਟੀ ਦਾ। ਤੇ ਕੋਈ ਨਹੀਂ, ਖੜੀ ਰਹਿ, ਤੈਨੂੰ ਨਹੀਂ ਕਿਹਾ, ਇਹਨੂੰ ਮੁੰਡੇ ਨੂੰ ਕੈਮਰਾ ਮਾਰ ਕੇ ਕਿਹਾ। ਤੇ ਮੋਬਾਈਲ ਨੰਬਰ ਬੋਲ ਦਿਓ ਤੁਹਾਡਾ।
ਅਠਾਨਵੇਂ ਇੱਕ ਪਚਵੰਜਾ ਜੀ।
ਅਠਾਨਵੇਂ ਇੱਕ
ਅਠਾਨਵੇਂ ਇੱਕ ਪਚਵੰਜਾ ਤਰਵੰਜਾ ਛੇ ਸੌ ਇੱਕ।
ਹਾਂਜੀ, ਧੰਨਵਾਦ ਬਾਈ। ਕੋਈ ਲਾਈਨ ਲਈ ਬਾਈ ਨਾ ਸੰਪਰਕ ਕਰਿਓ। ਧੰਨਵਾਦ ਵੀਰੇ।
ਤੋਰ ਕੇ ਦਿਖਾ ਵੀ ਮੱਝ ਓਏ।
ਸੋਹਣਿਆ
ਅੱਜ ਤੋਰ ਪੁੱਤ। ਹਾਂ ਹਾਂ।
ਆ ਇਹਨੂੰ ਲੈ ਚੱਲ ਪੁੱਤ। ਲੈ ਵੀਰੇ, ਦਿਖਾਉਂਦੇ ਆ ਮੱਝ ਮੌੜ ਮੰਡੀ ਤੇ ਆਈ ਆ। ਤੇ ਕੀ ਮੰਗਦੇ ਆ, ਕੀ ਭਾਅ ਪੰਤਾ। ਮੋੜ ਲਿਆ ਪੁੱਤ ਓਏ। ਕਿੰਨਾ ਦੁੱਧ ਹੈ, ਕੈ ਲੀਟਰ ਦੁੱਧ ਹੈ, ਕੀ ਮੰਗਦੇ ਆ, ਕਿਵੇਂ ਸੂਏ ਆ, ਮਗਰ ਕੀ ਹੈ, ਸਾਰਾ ਕੁਝ ਡਿਟੇਲ ਦੱਸਦੇ ਆ ਬਾਈਆਂ ਦੀ। ਤੇ ਉਹ ਤਾਂ ਹੋ ਜਾਓ ਫਿਰ ਮਾੜਾ ਜਿਹਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੱਥੋਂ ਆਏ ਹੋ?
ਫੱਤਾ ਬਾਲੂ ਜੀ, ਹਰਿਆਣਾ ਜਾਤ ਤੋਂ।
ਫੱਤਾ। ਤੇ ਅੱਛਾ ਜੀ, ਕਿੰਨਾ ਦੁੱਧ ਹੈ?
ਦੁੱਧ ਚੌਦਾਂ ਲੀਟਰ ਤਿਆਰ ਹੈ ਜੀ।
ਚੌਦਾਂ ਲੀਟਰ ਤਿਆਰ ਹੈ।
ਹਾਂਜੀ।
ਮਗਰ ਕੀ ਜਾਨਵਰ ਹੈ?
ਕੱਟਾ ਜੀ।
ਕੱਟਾ ਹੈ। ਤੇ ਦੁੱਧ ਕੈ ਲੀਟਰ?
ਚੌਦਾਂ ਲੀਟਰ ਜੀ, ਚੌਦਾਂ ਲੀਟਰ।
ਚੌਦਾਂ ਲੀਟਰ ਦੁੱਧ।
ਹਾਂਜੀ।
ਕਿੰਨੇ ਕਿੰਨੇ ਸੂਏ ਆ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਕੀ ਭਾਅ ਭਾਂਤਾ ਮੰਗਦੇ ਹੋ?
ਬੋਲੋ ਸਵਾ ਲੱਖ ਕਰਦੇ ਆ ਜੀ।
ਦੇ ਲੈਣ
ਇੱਕ ਸੱਤ ਦੀ ਦੇ ਦਾਂ ਜੀ, ਜਮਾ ਖਿੱਚ ਕੇ।
ਜਮਾ ਖਿੱਚ ਕੇ। ਅੱਛਾ ਜੀ, ਸੰਪਰਕ ਨੰਬਰ ਬੋਲ ਦਿਓ ਤੁਹਾਡਾ।
ਹਾਂਜੀ। ਨੱਬੇ ਪੰਜਾਹ ਦਸ ਅਠਾਈ ਜ਼ੀਰੋ ਸੱਤ ਜੀ।
ਨੱਬੇ ਪੰਜਾਹ
ਨੱਬੇ ਪੰਜਾਹ ਦਸ ਅਠਾਈ ਜ਼ੀਰੋ ਸੱਤ।
ਨੱਬੇ ਪੰਜਾਹ ਦਸ।
ਹਾਂ, ਸਰਪੰਚ ਫੱਤਾ ਬਾਲੂ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਹਾਂਜੀ।
ਆ ਦਿਖਾ ਦੇ ਥਾਂ ਤੁਹਾਨੂੰ, ਦਿਖਾ ਦੇ ਸਮਾਰ ਕੇ।
ਬਹੁਤ ਚੰਗੀ ਮੈਂ।
ਠੀਕ ਹੈ ਜੀ, ਧੰਨਵਾਦ। ਆ ਚੈੱਕ ਕਰ ਲਓ ਬਾਈ, ਥਾਂ ਤੁਹਾਨੂੰ ਚੈੱਕ ਕਰ ਲਓ। ਲੈਣ ਲੈ ਬਾਈ ਨਾਲ ਸੰਪਰਕ ਕਰਿਓ।
ਜਦੋਂ ਮਰਜ਼ੀ ਲਓ।
ਲੈ ਵੀ ਦਿਖਾਉਂਦੇ ਆਗੇ ਮੰਡੀ ਤੇ ਮੈਂ ਆ ਬਸ ਥੋੜਾ ਜਿਹਾ ਬਾਈ ਤਿਲਕਣਾ ਇੱਥੇ ਥੱਲੇ ਨਾ ਇੱਟਾਂ ਦੇ ਉੱਤੇ ਗਾਲਾਂ ਗੋਹਾ ਕਰਕੇ ਤਿਲਕਦਾ ਤੂੜੀ ਆ ਨਾ ਵਿੱਚ ਪੈ ਤਿਲਕ ਜਾ।
ਤੇਰੇ ਮਾਰੂ ਜਾ ਕੇ ਟੋਕਿਆ ਮੈਂ ਨੇ ਮੈਂ। ਲਿਆ ਲਿਆ ਹਾਰੂ ਲਿਆ।
ਦਿਖਾਉਂਦੇ ਆ ਤੁਹਾਨੂੰ ਬਾਈਆਂ ਨਾਲ ਕਰਦੇ ਆ ਕੀ ਭਾਅ ਭਰਤਾ। ਮੈਂ ਸੋਹਣੀ ਆ, ਭਾਰੀ ਆ, ਕਿਵੇਂ ਸੂਏ ਆ, ਕੈ ਲੀਟਰ ਦੁੱਧ ਹੈ। ਤਾਂ ਵੀ ਦਿਖਾ ਦੇ ਮੁੰਡਿਆ ਮਾਰ ਕੇ।
ਬੰਨ ਦੇ ਬੰਨ ਦੇ, ਐਂ ਛੱਡ ਦੇ ਰੱਸਾ।
ਕਰਦੇ ਆ ਬਾਈਆਂ ਨਾਲ ਗੱਲ, ਕਿੱਥੋਂ ਆਏ ਨੇ, ਕੀ ਭਾਅ ਭੰਤਾ। ਤੇ ਦੂਜਾ ਨਗ ਵੀ ਦਿਖਾ ਦਈਏ। ਲੈ ਵੀ ਤੋਰ ਆ ਵੀ, ਦੂਜਾ ਨਗ ਵੀ ਤੋਰ ਦਿਖਾ ਦੇ ਵੀਰ। ਤੇ ਚਲੋ ਤੋਰ ਕੇ ਦਿਖਾ। ਝਾਂਜਰਾਂ ਝੁੰਝਰਾਂ ਬੜੀਆਂ ਪਾਈਆਂ ਨੇ, ਸੋਹਣੀਆਂ ਬਾਈਆਂ ਨੇ ਤਾਂ।
ਹਾਂਜੀ, ਇੱਕ ਪੈਂਤੀ ਆ ਬਈ।
ਪੁੱਛਦੇ ਆ ਬਾਈ ਨੂੰ ਕਿ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ, ਤੇ ਕੀ ਭਾਅ ਭਾਤਾ। ਮੋੜ ਦੇ ਆ ਜਾ ਤੁਰਿਆ। ਲੈ ਵੀ ਤੋਰਾ ਤਾਰਾ ਚੈੱਕ ਕਰੋ ਝੋਟੀ ਦਾ।
ਠੰਡ ਆ ਇਹ ਸਭ ਸੁੰਗੜੀ ਫਿਰਦੀ ਆ।
ਕੀ ਮੰਗਦਾ?
ਇਹਦਾ ਜੀ ਇੱਕ ਪੈਂਤੀ ਦਾ।
ਮੌੜ ਮੰਡੀ ਤੇ ਮਾਲ ਆਇਆ ਹੋਇਆ ਇਹ। ਪਰ ਉਹਨਾਂ ਤੱਕ ਬਾਈਆਂ ਨਾਲ ਗੱਲਬਾਤ ਕਰਾ ਕੇ ਦੱਸਦੇ ਆ ਕਰਕੇ ਕੀ ਭਾ ਭਾਂਤਾ। ਇਹ ਇੱਕ ਹੋਰ ਰਹਿ ਗਿਆ, ਉਹ ਵੀ ਰਹਿੰਦੀ ਆ। ਲੈ ਵੀਰੇ, ਬੂਰੀ ਮੱਝ ਦਿਖਾਉਂਦੇ ਆ। ਸੂਣ ਵਾਲੀ ਆ, ਦਸ ਦਿਨਾਂ ਦੀ ਕੱਚੀ ਆ ਹਜੇ ਤੇ ਬਸ ਦਸ ਬਾਰਾਂ ਦਸ ਬਾਰਾਂ ਦਿਨ ਹੀ ਭਾਰੀ ਆ ਝੋਟੀ। ਪੁੱਛਦੇ ਆ ਬਾਈਆਂ ਨਾਲ ਕਿਵੇਂ ਸੂਏ, ਪਿਛਲੇ ਸਾਲ ਕੀ ਦੁੱਧ ਦਿੱਤਾ। ਸੋਹਣੀਆਂ ਸਿੰਘਾਂ ਸੁੰਗਾਂ ਦੀ ਕੁੰਡੀ ਹੈ।
ਗੁਰਜੰਟ ਤੋਂ ਜੰਟਾ
ਮੂਹਰੋਂ ਵੀ ਦਿਖਾ ਦੇ, ਅੱਜ ਦਿਖਾ ਦੇ।
ਹਾਲੇ ਨਹੀਂ ਬੋਲਦੇ ਪੁੱਤ।
ਕਰਦੇ ਆ ਵੀਰਾਂ ਨਾਲ। ਚੱਲ ਬੰਦ ਹੋ ਬਾਈ, ਬੰਦ, ਸ਼ਾਬਾਸ਼।
ਤੂੰ ਇਹਨੂੰ ਵੀ ਤੋੜ ਦੇ
ਸਾਰਾ ਡਿਟੇਲ ਪੁੱਛਦੇ ਆ ਬਾਈਆਂ ਤੋਂ ਵੀ ਡਿਟੇਲ ਦੇ ਵਿੱਚ ਕੀ ਭਾਅ ਭਾਂਤਾ ਮੰਗਣਗੇ, ਕੀ ਦੁੱਧ ਵਾਲਾ। ਆਇਓ ਤੁਸੀਂ ਇੱਥੋਂ ਹੱਥ ਕਰੋ। ਆ ਪਹਿਲੇ ਨੰਬਰ ਦੀ ਮੱਝ ਦਿਖਾਉਂਦੇ ਆ ਬਾਈ। ਇਹ ਕਈ ਲੀਟਰ ਦੁੱਧ ਆ ਇਹਦੇ ਥੱਲੇ ਬਾਈ?
ਵੀਰੇ। ਇਹ ਹਾਲੇ ਪਰਸੋਂ ਹੀ ਸੂਈ ਆ।
ਪਰਸੋਂ ਚੋਈ ਆ,
ਹਾਂ, ਇਹਦੇ ਥੱਲੇ ਚੌਦਾਂ ਪੰਦਰਾਂ ਲੀਟਰ ਦੁੱਧ ਤਿਆਰ ਆ।
ਚੌਦਾਂ ਪੰਦਰਾਂ ਲੀਟਰ ਦੁੱਧ ਤਿਆਰ ਆ।
ਹਾਂ, ਮਗਰ ਵੀਰੇ ਕੱਟਾ।
ਮਗਰ ਕੀ ਆ ਦਿਖਾ ਦਈਏ। ਆ ਕੱਟਾ, ਮਗਰ ਕੱਟਾ ਹੈ।
ਹਾਂ,
ਤੇ ਕਿਵੇਂ ਸੂਏ ਆ?
ਚੌਥੇ ਸੂਏ ਵੀਰੇ।
ਚੌਥੇ ਸੂਏ।
ਹੂੰ
ਕੀ ਭਾ ਭਾਂਤਾ?
ਮੁੱਲ ਵੀਰੇ ਇੱਕ ਲੱਖ ਪੈਂਤੀ ਹਜ਼ਾਰ,
ਓਏ ਤੂੰ ਘਟਾਇਆ ਕਰ ਮਾੜਾ ਮੋਟਾ,
ਘੱਟ ਤੇ ਕਰ ਦਾਂਗੇ ਵੀਰੇ।
ਘੱਟ ਕਰ ਦਾਂਗੇ ਬਈ ਮੌਕੇ ਤੇ ਮਾਨਤਾਨ।
ਹਾਂ, ਮੌਕੇ ਤੇ ਮਾਨਤਾਨ ਹੋ ਜੂਗਾ।
ਤੇ ਆਹ ਦਿਖਾ ਦਿਆ ਜਾ ਝੋਟੀ ਦਾ। ਅੱਛਾ, ਇਹ ਝੋਟੀ ਕਿਵੇਂ ਆ?
ਪਹਿਲਾਂ ਨਾ ਵੀਰੇ ਦੋ ਦੰਦ ਆ।
ਪਹਿਲਾਂ ਨਾ ਇਹ ਠੀਕ ਹੈ, ਝੋਟੀ ਸੋਹਣੀ ਆ।
ਹਾਂ,
ਮਗਰ ਕੀ ਆ?
ਮਗਰ ਕੱਟੀ ਆ ਵੀਰੇ ਇਹਦੇ।
ਆਹ ਕੱਟੀ ਆ।
ਹਾਂ,
ਤੇ ਪਹਿਲਾਂ ਨਾ ਦੁੱਧ ਕੀ ਰੇ?
ਦੁੱਧ ਵੀਰੇ ਗਿਆਰਾਂ ਕਿਲੋ ਤਿਆਰ ਆ।
ਗਿਆਰਾਂ ਕਿਲੋ ਤਿਆਰ ਆ। ਕੀ ਮੰਗਦਾ?
ਹਾਂ, ਇਹਦਾ ਮੁੱਲ ਵੀਰੇ ਇੱਕ ਲੱਖ ਵੀਹ ਹਜ਼ਾਰ।
ਅੱਛਾ, ਇੱਕ ਲੱਖ ਵੀਹ ਹਜ਼ਾਰ।
ਹਾਂ, ਮੌਕੇ ਤੇ ਮਾਨਤਾਨ ਹੋ ਜੂਗਾ।
ਚੱਲ ਉਹਦੇ ਆਪਾਂ ਚੱਲ ਬੂਰੀ ਦਾ ਦੱਸ, ਇਹ ਕਿੰਨੇ ਚ- ਕਿੰਨਾ ਕੁ ਚਿਰ ਦਿਨ ਲੈ ਜੂਗੀ ਅਜੇ?
ਹਾਂ ਵੀਰੇ, ਦਸ ਦਿਨਾਂ ਦੀ ਕੱਚੀ ਆ ਹਾਲੇ।
ਦਸ ਦਿਨਾਂ ਦੀ ਕੱਚੀ ਆ।
ਹਾਂ
ਦੁੱਧ ਪਿਛਲੇ ਸੂਏ ਕਿੰਨਾ?
ਵੀਰੇ, ਤੇਰਾਂ ਲੀਟਰ ਦਿੱਤਾ ਤੀ।
ਤੇਰਾਂ ਲੀਟਰ ਦਿੱਤਾ।
ਹੂੰ
ਠੀਕ ਹੈ। ਤੇ ਭਾ ਪਾਂਤਾ?
ਭਾ ਵੀਰੇ ਇੱਕ ਚਾਲੀ, ਮੌਕੇ ਤੇ ਮਾਨਤਾਨ ਹੋ ਜੂਗਾ।
ਇੱਕ ਚਾਲੀ। ਮੌਕੇ ਤੇ ਮਾਤਾ ਨਾ ਹੋ ਜੂ, ਉਹ ਤਾਂ ਚੱਲ ਕਰਾ ਲਾਂਗੇ, ਕੋਈ ਨਹੀਂ, ਖਿੱਚ ਕੇ ਬੰਦਾ ਨਰਮ ਹੀ ਲੱਗਦਾ ਤੂੰ।
ਹਾਂ ਹਾਂ ਜੀ ਹਾਂ।
ਤੇ ਮੋਬਾਈਲ ਨੰਬਰ ਦੇ ਦੇ, ਐਡਰੈਸ ਦੱਸ ਦੇ ਪੂਰਾ।
ਚੁਰਾਸੀ ਦੋ ਸੌ ਸੱਤਰ ਪੱਚੀ ਜ਼ੀਰੋ ਤਿਰਾਸੀ, ਹਮੀਰਗੜ੍ਹ ਟੈਪੀ।
ਹਾਂ, ਪਿੰਡ ਟੈਪੀ ਆ, ਭੀਖੀ ਕੋਲ ਆ ਕਿਹੜੀ ਸਨਾਬ ਰੋਡ ਤੇ ਪੈਂਦੀ ਆ।
ਹਾਂ, ਭਿੱਖੀ ਕੋਲ। ਹਾਂ ਜੀ ਹਾਂ।
ਠੀਕ ਹੈ, ਧੰਨਵਾਦ ਜੀ। ਤੇ ਬਾਈ।
ਆਪਾਂ।